ਜਾਮਣ ਖਾਣਾ ਕਿਸ ਨੂੰ ਪਸੰਦ ਨਹੀਂ ਹੈ, ਪਰ ਪਿਛਲੇ ਸਾਲ 100 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਮਿਲਣ ਵਾਲਾ ਜਾਮਣ ਇਸ ਵਾਰ 200 ਰੁਪਏ ਪ੍ਰਤੀ ਕਿਲੋ ਮਿਲ ਰਿਹਾ ਹੈ। ਬਰਸਾਤ ਦੇ ਮੌਸਮ ਵਿੱਚ ਜਿੱਥੇ ਸਬਜ਼ੀਆਂ ਦੇ ਭਾਅ ਅਸਮਾਨੀ ਚੜ੍ਹ ਗਏ ਹਨ, ਉੱਥੇ ਇਸ ਵਾਰ ਬਰਸਾਤੀ ਸੀਜ਼ਨ ਵਿੱਚ ਆਉਣ ਵਾਲੇ ਜਾਮਣ ਵੀ ਆਮ ਲੋਕਾਂ ਨੂੰ ਪਹੁੰਚ ਤੋਂ ਬਾਹਰ ਹੀ ਲੱਗ ਰਹੇ ਹਨ। ਹਾਲਾਂਕਿ ਜਾਮਣ ਇੱਕ ਲੋਕਲ ਅਤੇ ਥੋੜ੍ਹੇ ਸਮੇਂ ਦਾ ਫਲ ਹੈ। ਗੱਲਬਾਤ ਦੇ ਦੌਰਾਨ ਜਾਮਣ ਵੇਚਣ ਵਾਲੇ ਨੌਜਵਾਨ ਨੇ ਦੱਸਿਆ ਕਿ ਸਮੇਂ ਤੋਂ ਪਹਿਲਾਂ ਹੀ ਬਰਸਾਤ ਨੇ ਇਸ ਵਾਰ ਜਾਮਣ ਦਾ ਜ਼ਿਆਦਾਤਰ ਫਲ ਖਰਾਬ ਕਰ ਦਿੱਤਾ ਹੈ। ਭਾਰੀ ਮੁਸ਼ਕਲ ਦੇ ਵਿੱਚ ਉਹਨਾਂ ਨੂੰ ਦਰਖਤ ਦੇ ਉੱਪਰ ਚੜ੍ਹ ਕੇ ਇਕੱਲਾ ਇਕੱਲਾ ਜਾਮੁਨ ਤੋੜਨਾ ਪੈਂਦਾ ਹੈ। ਉਹ ਹਰ ਸਾਲ ਜਾਮਣ ਵੇਚ ਕੇ ਚੰਗੇ ਪੈਸੇ ਕਮਾ ਲੈਂਦੇ ਸਨ, ਪਰ ਇਸ ਵਾਰ ਗਾਹਕ ਤਾਂ ਰੇਟ ਸੁਣ ਕੇ ਹੀ ਵਾਪਸ ਚਲੇ ਜਾਂਦੇ ਹਨ। ਲੋਕ ਜੋ ਖਰੀਦ ਵੀ ਰਹੇ ਹਨ, ਉਹ ਵੀ 50 ਰੁਪਏ ਦੇ ਪਾਈਆ। ਨੌਜਵਾਨ ਨੇ ਕਿਹਾ ਕਿ ਇਸ ਵਾਰ ਜਾਮਣ ਦਾ ਕਾਰੋਬਾਰ ਉਹਨਾਂ ਦੇ ਲਈ ਘਾਟੇ ਦਾ ਸੌਦਾ ਸਾਬਿਤ ਹੋਇਆ ਹੈ।
ਸਾਡਾ ਜੀ ਨਾਂ ਹੈਗਾ ਛੋਟੂ, ਮੈਂ ਰਾਜੀਵ ਗਾਂਧੀ ਕਲੋਨੀ ਚੋਂ ਹੈਗਾ, 5 ਨੰਬਰ ਵਾਰਡ ਹੈਗਾ ਵਾ। ਤੇ ਘੱਟ ਤੋਂ ਘੱਟ ਸਾਨੂੰ ਕੋਈ 10 ਸਾਲ ਹੋ ਗਿਆ ਵਾ ਜਾਮੁਨ ਆਈ ਤੇ ਨਹਿਰ ਦੇ ਕੰਢੇ ਲਾਉਂਦੇ ਆ ਰੇੜੀ। ਤੇ ਇਸ ਵਾਰੀ ਪਹਿਲਾਂ ਪਿਛਲੇ ਵਾਰੀ ਆਈ ਵੇਚਿਆ ਸੀ 120 ਰੁਪਏ ਕਿਲੋ, ਇਸ ਵਾਰੀ ਆਈ ਵੇਚਦੇ ਪਏ 200 ਰੁਪਏ ਕਿਲੋ। ਜਿਹੜਾ ਜਾਮੁਨ ਬੂਟੇ ਤੇ ਲੱਗਿਆ ਸੀ, ਬਾਰਿਸ਼ ਕਰਕੇ ਸਾਰਾ ਖਰਾਬ ਹੋ ਗਿਆ ਵਾ ਤੇ ਜਾਮੁਨ ਐਤਕੀ ਬਹੁਤ ਘੱਟ ਵਾ, ਤਾਂ ਕਰਕੇ ਅਸੀਂ 200 ਰੁਪਏ ਕਿਲੋ ਵੇਚਣ ਦੇ ਜੀ। ਹਾਂਜੀ, ਸੈਲ ਦੇ ਉੱਤੇ ਫਰਕ ਪਿਆ। ਕਈ ਆ ਕੇ ਗ੍ਰਾਹਕ ਪੁੱਛਦੇ ਆ ਤੇ ਪੁੱਛਣ ਤੋਂ ਬਾਅਦ ਚੈੱਕ ਕਰਦੇ ਆ, ਕਰਨ ਤੋਂ ਬਾਅਦ ਉਹ ਚੱਲ ਜਾਂਦੇ ਆ। ਜਿਹੜਾ ਖਾਣ ਵਾਲਾ ਬੰਦਾ ਹੁੰਦਾ ਉਹ ਲੈ ਕੇ ਜਾਂਦਾ ਵਾ ਤੇ ਬਾਕੀ ਤੇ ਵੇਖਣ ਵਾਲੇ ਹਜ਼ਾਰ ਹੁੰਦੇ ਆ, ਉਹ ਵੇਖ ਕੇ ਤੇ ਅੱਗੇ ਚੱਲ ਜਾਂਦੇ ਆ। ਕਿ ਉਹ ਕਹਿੰਦਾ ਵਾ ਕਿ 200 ਰੁਪਏ ਕਿਲੋ ਜਾਮੁਨ ਤੁਸੀਂ ਕਿਉਂ ਵੇਚ ਰਹੇ ਹੋ, ਇੰਨਾ ਮਹਿੰਗਾ ਕਿਉਂ ਹੋ ਗਿਆ ਵਾ? ਤੇ ਇਸ ਵਜ੍ਹਾ ਤੋਂ ਕਰਨ ਤੋਂ ਵੇਚਣ ਦੇ ਆ ਕਿ ਇਸ ਵਾਰੀ ਜਾਮੁਨ ਬਹੁਤ ਘੱਟ ਲੱਗਿਆ ਵਾ, ਮੀਂਹ ਮੂੰਹ ਦੇ ਚੱਕਰ ਤੇ ਫਸਲ ਜਿਹੜੀ ਹੈਗੀ ਉਹ ਸਾਰਾ ਖਰਾਬ ਹੋ ਗਿਆ ਵਾ ਤੇ ਉਹਦੇ ਕਰਕੇ ਭਾਜੀ ਅਸੀਂ 200 ਰੁਪਏ ਕਿਲੋ ਵੇਚਣ ਦੇ ਆ। ਇਹ ਤਾਂ ਭਾਜੀ ਇਸ ਕਰਕੇ ਅਸੀਂ ਵੇਚਣ ਦੇ ਆ, ਜਿਹੜਾ ਕਿ 200 ਰੁਪਇਆ ਹੁਣ ਵੇਚਣ ਦੇ ਆ ਕਿ ਮਹਿੰਗਾਈ ਬਹੁਤ ਜ਼ਿਆਦਾ ਹੋ ਗਿਆ ਵਾ, ਉਸ ਕਰਕੇ ਅਸੀਂ 200 ਰੁਪਏ ਕਿਲੋ ਵੇਚਣ ਦੇ ਆ। ਜਿਹਨੂੰ ਅੱਛਾ ਲੱਗਦਾ ਪਿਆ ਵਾ ਉਹ ਲੈ ਕੇ ਜਾ ਰਿਹਾ ਜੇ, ਜਿਹਨੂੰ ਨਹੀਂ ਲੱਗਦਾ ਪਿਆ ਉਹ ਨਹੀਂ ਲੈ ਕੇ ਜਾ ਰਿਹਾ। ਪੱਤੀ ਹੈ ਇਹਦੇ ਵਿੱਚ, ਇਹ ਸਿਰਫ ਮਿਹਨਤੀ ਲੱਗਿਆ ਵਾ। ਇੱਕ ਇੱਕ ਜਾਮੁਨ ਆਈ ਟਹਿਣੇ ਚੋਂ ਨਾ ਭਾਜੀ ਇਦਾਂ ਕਰਕੇ ਇੱਕ ਇੱਕ ਜਾਮੁਨ ਪੇੜ ਤੋਂ ਚੜ ਕੇ ਇਦਾਂ ਇੱਕ ਇੱਕ ਜਾਮੁਨ ਤੋੜਦੇ ਆ। ਤੇ ਜੇ 200 ਰੁਪਏ ਕਿਲੋ ਵੇਚਣ ਦੇ ਆ, ਕੋਈ ਮਾੜਾ ਤੇ ਨਹੀਂ ਵੇਚਣ ਦਿਆ ਵਾ। ਜੇ ਬੰਦਾ ਖਾਵੇਗਾ ਨਾ, ਇੱਕ ਹੀ ਸਾਲ ਖਾਂਦਾ ਵਾ, ਕੋਈ ਬਾਰ-ਬਾਰ ਤੇ ਹੈ ਨਹੀਂ ਕਿ 10 ਦਿਨ 10 ਦਿਨ ਵਾਸਤੇ ਹੈਗਾ ਵਾ ਜਾਮੁਨ ਦਾ ਸੀਜ਼ਨ, ਉਹੀ 10 ਦਿਨ ਬੰਦਿਆਂ ਨੇ ਆਪਣਾ ਜਾਮੁਨ ਇੱਥੇ ਲਾਂਦਾ ਵਾ ਤੇ ਲਾ ਕੇ ਉਹ ਆਪਣਾ ਵੇਚਦਾ, ਗੁਜ਼ਾਰਾ ਕਰਦਾ ਵਾ। ਠੀਕ ਹੈ ਕਿ ਨਹੀਂ ਭਾਜੀ?